ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਗੁੜ ਅਤੇ ਇਮਲੀ ਦੀ ਖੱਟੀ ਮਿੱਠੀ hajmedar chutney. ਇਮਲੀ ਦੀ khatti meethi chutney ਬਣਾਉਣ ਵਾਸਤੇ ਆਪਾਂ ਇੱਥੇ ਤਿੰਨ ਸੌ ਗ੍ਰਾਮ ਇਮਲੀ ਲਈ ਹੈ। ਇਮਲੀ ਨੂੰ ਇੱਕ ਪੈਨ ਦੇ ਵਿੱਚ ਆਪਾਂ ਰਾਤ ਭਰ ਭਿਉਂ ਕੇ ਰੱਖਾਂਗੇ। ਜੇਕਰ ਤੁਹਾਡੇ ਕੋਲ ਟਾਈਮ ਘੱਟ ਆ ਤਾਂ ਤੁਸੀਂ ਇੱਕ ਘੰਟਾ ਪਹਿਲਾਂ ਵੀ ਭਿਉਂ ਸਕਦੇ ਹੋ, ਪਰ ਆਪਣੇ ਕੋਲ ਟਾਈਮ ਵਾਧੂ ਸੀਗਾ, ਇਸ ਕਰਕੇ ਆਪਾਂ ਰਾਤ ਨੂੰ ਭਿਉਂ ਦਿੱਤੀ ਸੀ। ਇੱਕ ਰਾਤ ਭਿਉਣ ਤੋਂ ਬਾਅਦ ਤੁਸੀਂ ਇਮਲੀ ਦੇਖ ਸਕਦੇ ਹੋ ਆਪਣੀ ਫੁੱਲ ਚੁੱਕੀ ਹੈ ਤੇ ਪਾਣੀ ਦਾ ਕਲਰ ਕਿੰਨਾ ਚੇਂਜ ਹੋ ਚੁੱਕਿਆ। ਹੁਣ ਇਹਨੂੰ ਆਪਾਂ ਹੱਥਾਂ ਨਾਲ ਚੰਗੀ ਤਰ੍ਹਾਂ ਮਸਲ ਲਵਾਂਗੇ ਤੇ ਇਹਦਾ ਪਲਪ ਅਲੱਗ ਕਰ ਲਵਾਂਗੇ ਤੇ ਜਿਹੜੇ ਇਹਦੇ ਵਿੱਚ ਬੀਜ ਨੇ ਜਾਂ ਡੱਕੇ ਵਗੈਰਾ ਨੇ ਉਹਨਾਂ ਨੂੰ ਆਪਾਂ ਅਲੱਗ ਕਰ ਲਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਮਸਲਣਾ। ਤੁਸੀਂ ਦੇਖ ਸਕਦੇ ਹੋ ਇਮਲੀ ਆਪਣੀ ਚੰਗੀ ਤਰ੍ਹਾਂ ਭਿੱਜ ਗਈ ਸੀ ਤੇ ਬਹੁਤ ਵਧੀਆ ਇਹ ਆਪਣੀ ਮਸਲੀ ਗਈ ਹੈ ਇਮਲੀ। ਹੁਣ ਆਪਾਂ ਇੱਕ ਵੱਡੀ ਛਾਣਨੀ ਦੇ ਵਿੱਚ ਥੋੜ੍ਹੀ ਥੋੜ੍ਹੀ ਇਮਲੀ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਛਾਣ ਲਵਾਂਗੇ। ਇਸੇ ਤਰ੍ਹਾਂ ਆਪਾਂ ਕੜਛੀ ਦੇ ਨਾਲ ਥੋੜ੍ਹੀ ਥੋੜ੍ਹੀ ਇਮਲੀ ਪਾਉਂਦੇ ਹੋਏ ਘੁਮਾ ਘੁਮਾ ਕੇ ਤੇ ਚੰਗੀ ਤਰ੍ਹਾਂ ਆਪਾਂ ਸਾਰੀ ਇਮਲੀ ਛਾਣ ਲਵਾਂਗੇ ਤਾਂ ਜੋ ਜਿਹੜਾ ਪਲਪ ਹੈ ਉਹ ਆਪਣਾ ਅਲੱਗ ਹੋ ਜਾਵੇ ਤੇ ਇਮਲੀ ਦੇ ਡੱਕੇ ਵਗੈਰਾ ਨੇ ਉਹ ਅਲੱਗ ਹੋ ਜਾਣ। ਇਸੇ ਤਰ੍ਹਾਂ ਹੀ ਆਪਾਂ ਸਾਰੀ ਇਮਲੀ ਛਾਣ ਲਵਾਂਗੇ। ਤੁਸੀਂ ਦੇਖ ਸਕਦੇ ਹੋ ਇੱਕ ਵਾਰ ਇਮਲੀ ਛਾਣਨ ਤੋਂ ਬਾਅਦ ਹੁਣ ਜਿਹੜਾ ਆਪਣਾ ਉਹ ਡੱਕੇ ਵਗੈਰਾ ਬਚੇ ਸੀ ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਹਨੂੰ ਦੁਬਾਰਾ ਛਾਣ ਲਵਾਂਗੇ ਤਾਂ ਜੋ ਜਿਹੜਾ ਇਹਦੇ ਵਿੱਚ ਥੋੜ੍ਹਾ ਬਹੁਤਾ ਪਲਪ ਹੈ ਉਹ ਪੈਨ ਦੇ ਵਿੱਚ ਆ ਜਾਵੇ। ਇਮਲੀ ਨੂੰ ਆਪਾਂ ਚੰਗੀ ਤਰ੍ਹਾਂ ਛਾਣ ਲਿਆ ਤੇ ਪਲਪ ਆਪਣਾ ਅਲੱਗ ਇੱਕ ਬੋਲ ਦੇ ਵਿੱਚ ਪਾ ਲਿਆ। ਤੁਸੀਂ ਦੇਖ ਸਕਦੇ ਹੋ ਸਾਰੇ ਬੀਜ ਵਗੈਰਾ ਅਲੱਗ ਕਰ ਦਿੱਤੇ ਨੇ ਆਪਾਂ। ਤੇ ਤਿੰਨ ਸੌ ਗ੍ਰਾਮ ਇਮਲੀ ਦੇ ਵਿੱਚ ਆਪਾਂ ਤਿੰਨ ਸੌ ਗ੍ਰਾਮ ਹੀ ਗੁੜ ਪਾਉਣਾ। ਗੁੜ ਮੇਰੇ ਕੋਲੇ ਸੌ ਗ੍ਰਾਮ ਪੁਰਾਣਾ ਗੁੜ ਪਿਆ ਸੀ ਤੇ ਦੋ ਸੌ ਗ੍ਰਾਮ ਨਵਾਂ ਗੁੜ ਸੀਗਾ, ਇਸ ਕਰਕੇ ਮੈਂ ਇਹ ਪੁਰਾਣਾ ਗੁੜ ਵੀ ਯੂਜ਼ ਕਰ ਲਿਆ ਚਟਣੀ ਦੇ ਵਿੱਚ। ਇਹ ਆਪਣਾ ਪਲਪ ਹੈ ਜਿਹੜਾ ਬਾਉਲ ਦੇ ਵਿੱਚ ਆਪਾਂ ਕੱਢਿਆ ਸੀਗਾ। ਹੁਣ ਆਪਾਂ ਪੈਨ ਰੱਖ ਲਵਾਂਗੇ ਗੈਸ ਤੇ ਤੇ ਇਹਦੇ ਵਿੱਚ ਆਪਾਂ ਅੱਧਾ ਅੱਧੀ ਕੜਛੀ ਜਿਹੜੀ ਉਹ ਤੇਲ ਦੀ ਪਾ ਲਵਾਂਗੇ ਤੇ ਇਹਦੇ ਵਿੱਚ ਇੱਕ ਚਮਚ ਆਪਾਂ ਜੀਰੇ ਦਾ ਪਾ ਲਵਾਂਗੇ। ਜੀਰੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਹੁਣ ਇਹਦੇ ਵਿੱਚ ਆਪਾਂ ਅੱਧਾ ਚਮਚਾ ਹਿੰਗ ਦਾ ਪਾਵਾਂਗੇ, ਕਿਉਂਕਿ ਹਿੰਗ ਪਾਉਣ ਨਾਲ ਕੋਈ ਵੀ ਆਪਣਾ ਖਾਣਾ ਜਿਹੜਾ ਉਹ ਹੋਰ ਵੀ hajmedar ਹੋ ਜਾਂਦਾ। ਤੇ ਹੁਣ ਇਹਦੇ ਵਿੱਚ ਆਪਾਂ ਸਾਰਾ ਪਲਪ ਪਾ ਲਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਘੁਮਾਉਂਦੇ ਰਹਾਂਗੇ ਜਦੋਂ ਤੱਕ ਇਮਲੀ ਦਾ ਪਲਪ ਹੈ ਜਿਹੜਾ ਇਹ ਆਪਣਾ ਰਿੱਝਣ ਨਹੀਂ ਲੱਗ ਜਾਂਦਾ। ਜਦੋਂ ਇਹਨੂੰ ਬੋਇਲ ਆ ਗਿਆ ਫਿਰ ਆਪਾਂ ਇਹਦੇ ਵਿੱਚ ਗੁੜ ਪਾਵਾਂਗੇ। ਇਮਲੀ ਜਿਹੜੀ ਹੈਗੀ ਉਹ ਆਪਣੀ ਰਿੱਝਣ ਲੱਗ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ। ਇਮਲੀ ਨੂੰ ਆਪਾਂ ਪੰਜ ਕੁ ਮਿੰਟ ਤੱਕ ਪਕਾ ਲਵਾਂਗੇ ਇਸੇ ਤਰ੍ਹਾਂ ਹੀ ਮੀਡੀਅਮ ਗੈਸ ਤੇ। ਗੈਸ ਆਪਾਂ ਮੀਡੀਅਮ ਰੱਖਣੀ ਆ। ਤੇ ਪੰਜ ਮਿੰਟ ਤੋਂ ਬਾਅਦ ਹੁਣ ਇਹਦੇ ਵਿੱਚ ਆਪਾਂ ਗੁੜ ਪਾ ਦਿੱਤਾ। ਗੈਸ ਆਪਾਂ ਤੇਜ਼ ਨਹੀਂ ਕਰਨੀ, ਨਾ ਹੀ ਜ਼ਿਆਦਾ ਸਲੋ ਕਰਨੀ ਹੈ ਤੇ ਆਪਾਂ ਮੀਡੀਅਮ ਗੈਸ ਤੇ ਜਿਹੜੀ ਚਟਣੀ ਆ ਉਹ ਆਪਣੀ ਆਪਾਂ ਬਣਾਉਣੀ ਆ।
ਹੁਣ ਜਦੋਂ ਤੱਕ ਗੁੜ ਮੈਲਟ ਨਹੀਂ ਹੋ ਜਾਂਦਾ, ਉਦੋਂ ਤੱਕ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਵਾਂਗੇ।
ਗੁੜ ਇਮਲੀ ਦੀ ਚਟਨੀ ਦਾ ਇੱਕ ਚਮਚਾ ਡੇਲੀ ਖਾਣ ਦੇ ਨਾਲ ਫੈਟੀ ਲੀਵਰ ਬਹੁਤ ਜਲਦੀ ਠੀਕ ਹੁੰਦਾ ਹੈ।
ਗੁੜ ਆਪਣਾ ਮੈਲਟ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਗੁੜ ਮੈਲਟ ਹੋਣ ਤੋਂ ਬਾਅਦ ਆਪਣੀ ਚਟਣੀ ਆ ਇਹ ਬਿਲਕੁਲ ਪਤਲੀ ਹੋ ਗਈ ਹੈ। ਇਹ ਚੰਗੀ ਤਰ੍ਹਾਂ ਰਿੱਝ ਰਿੱਝ ਕੇ ਇਹਨੇ ਚਟਣੀ ਨੇ ਥਿੱਕ ਹੋ ਜਾਣਾ, ਕਿਉਂਕਿ ਇਹਨੂੰ ਆਪਾਂ ਚਟਣੀ ਨੂੰ ਚੰਗੀ ਤਰ੍ਹਾਂ ਕਾੜਨਾ ਹੈ।
ਜਿੰਨੀ ਆਪਾਂ ਚਟਨੀ ਨੂੰ ਜ਼ਿਆਦਾ ਕਾੜਾਂਗੇ, ਉਨੀ ਹੀ ਟੇਸਟੀ ਬਣ ਕੇ ਤਿਆਰ ਹੋਊਗੀ ਤੇ ਜਲਦੀ ਖਰਾਬ ਵੀ ਨਹੀਂ ਹੋਊਗੀ। ਹੁਣ ਆਪਾਂ ਚਟਨੀ ਦੇ ਵਿੱਚ ਇੱਕ ਚਮਚ ਕਾਲਾ ਨਮਕ, ਅੱਧਾ ਚਮਚ ਲਾਲ ਮਿਰਚ ਤੇ ਅੱਧਾ ਚਮਚ ਹੀ ਇਹਦੇ ਵਿੱਚ ਆਪਾਂ ਕਾਲੀ ਮਿਰਚ ਦਾ ਪਾਊਡਰ ਪਾਵਾਂਗੇ। ਇੱਕ ਚਮਚ ਇਹਦੇ ਵਿੱਚ ਅਦਰਕ ਦਾ ਪਾਊਡਰ ਯਾਨੀ ਕਿ ਸੁੰਢ ਦਾ ਪਾਊਡਰ ਪਾਵਾਂਗੇ। ਦੋ ਤਿੰਨ ਪਿੰਚ ਇਹਦੇ ਵਿੱਚ ਆਪਾਂ ਇਲਾਇਚੀ ਦਾ ਪਾਊਡਰ ਪਾਵਾਂਗੇ। ਅੱਧਾ ਚਮਚ ਭੁੰਨਿਆ ਹੋਇਆ ਜੀਰਾ ਪਾਊਡਰ। ਹੁਣ ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਚਟਨੀ ਦੇ ਵਿੱਚ ਮਿਕਸ ਕਰ ਲਵਾਂਗੇ।
ਜਿਹੜੀਆਂ ਚਟਣੀ ਦੇ ਵਿੱਚ ਸੁੱਕੇ ਮਸਾਲਿਆਂ ਦੀਆਂ ਗੰਢਾਂ ਬਣੀਆਂ ਨੇ, ਇਹਨਾਂ ਗੰਢਾਂ ਨੂੰ ਆਪਾਂ ਚੰਗੀ ਤਰ੍ਹਾਂ ਤੋੜ ਦੇਵਾਂਗੇ, ਕਿਉਂਕਿ ਜਦ ਆਪਾਂ ਸੁੱਕੇ ਮਸਾਲੇ ਚਮਚੇ ਦੇ ਨਾਲ ਪਾਉਂਦੇ ਹਾਂ ਤਾਂ ਕਿਸੇ ਵੀ ਲਿਕੁਇਡ ਚੀਜ਼ ਦੇ ਵਿੱਚ ਗੰਢਾਂ ਜਿਹੀਆਂ ਬਣ ਜਾਂਦੀਆਂ ਨੇ। ਇਹਨਾਂ ਗੰਢਾਂ ਨੂੰ ਆਪਾਂ ਚੰਗੀ ਤਰ੍ਹਾਂ ਤੋੜ ਕੇ ਮਿਕਸ ਕਰ ਲੈਣਾ। ਤੇ ਹੁਣ ਇਹਦੇ ਵਿੱਚ ਆਪਾਂ ਤਿੰਨ ਚਮਚੇ ਚੀਨੀ ਦੇ ਪਾਉਣੇ ਨੇ, ਕਿਉਂਕਿ ਚੀਨੀ ਪਾਉਣ ਦੇ ਨਾਲ ਜਿਹੜੀ ਇਮਲੀ ਵਾਲੀ ਚਟਨੀ ਹੈ ਨਾ, ਉਹਦਾ ਖੱਟਾਪਣ ਬੈਲੈਂਸ ਹੋ ਜਾਂਦਾ, ਕਿਉਂਕਿ ਆਪਾਂ ਗੁੜ ਪਾਉਂਦੇ ਤੇ ਗੁੜ ਦੇ ਨਾਲ ਜੇ ਚੀਨੀ ਪਾਈਏ ਤਾਂ ਖੱਟਾਪਣ ਬੈਲੈਂਸ ਹੋ ਜਾਊਗਾ। ਸੌ ਗ੍ਰਾਮ ਦੇ ਵਿੱਚ ਆਪਾਂ ਇੱਕ ਚਮਚਾ ਚੀਨੀ ਦਾ ਪਾਉਣਾ, ਯਾਨੀ ਕਿ ਤਿੰਨ ਸੌ ਗ੍ਰਾਮ ਆਪਾਂ ਗੁੜ ਪਾਇਆ, ਤਿੰਨ ਸੌ ਗ੍ਰਾਮ ਦੇ ਵਿੱਚ ਆਪਾਂ ਤਿੰਨ ਚਮਚੇ ਚੀਨੀ ਦੇ ਪਾਉਣੇ ਨੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ, ਚੀਨੀ ਆਪਣੀ ਘੁਲ ਚੁੱਕੀ ਹੈ। ਤੇ ਹੁਣ ਇਹਦੇ ਵਿੱਚ ਆਪਾਂ ਇੱਕ ਚਮਚਾ ਪਾਵਾਂਗੇ ਵਾਈਟ ਨਮਕ ਦਾ। ਪਹਿਲਾਂ ਆਪਾਂ ਇੱਕ ਚਮਚਾ ਕਾਲੇ ਨਮਕ ਦਾ ਪਾਇਆ ਸੀਗਾ, ਹੁਣ ਆਪਾਂ ਇੱਕ ਚਮਚਾ ਚਿੱਟੇ ਨਮਕ ਦਾ ਪਾਵਾਂਗੇ। ਤੇ ਚਟਨੀ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਰਿੰਨਣਾ, ਜਦੋਂ ਤੱਕ ਇਹ ਝੱਗ ਖਤਮ ਨਹੀਂ ਹੋ ਜਾਂਦੀ ਉਦੋਂ ਤੱਕ ਆਪਾਂ ਚਟਨੀ ਨੂੰ ਚੰਗੀ ਤਰ੍ਹਾਂ ਰਿੰਨਾਂਗੇ। ਮੀਡੀਅਮ ਗੈਸ ਤੇ ਚਟਨੀ ਨੂੰ ਰਿੰਨਣਾ ਆਪਾਂ। ਤੁਸੀਂ ਦੇਖ ਸਕਦੇ ਹੋ ਝੱਗ ਆਲਮੋਸਟ ਆ ਜਿਹੜੀ ਉਹ ਖਤਮ ਹੋ ਚੁੱਕੀ ਹੈ ਤੇ ਚਟਨੀ ਆਪਣੀ ਗਾੜ੍ਹੀ ਵੀ ਹੋ ਗਈ ਹੈ ਜਿੰਨੀ ਆਪਾਂ ਨੂੰ ਚਾਹੀਦੀ ਹੈ। ਠੰਡੀ ਹੋਣ ਤੋਂ ਬਾਅਦ ਇਹਨੇ ਹੋਰ ਗਾੜ੍ਹੀ ਹੋ ਜਾਣਾ। ਜਿਉਂ-ਜਿਉਂ ਆਪਣੀ ਚਟਨੀ ਰਿੱਝੀ ਜਾਂਦੀ ਹੈ ਤੇ ਇਹਦਾ ਕਲਰ ਡਾਰਕ ਹੁੰਦਾ ਜਾ ਰਿਹਾ ਹੈ, ਤੁਸੀਂ ਦੇਖ ਸਕਦੇ ਹੋ ਕਲਰ ਦਾ ਫਰਕ ਪਈ ਜਾਂਦਾ। ਤੇ ਗੈਸ ਹੁਣ ਆਪਾਂ ਬੰਦ ਕਰਤਾ, ਕਿਉਂਕਿ ਚਟਨੀ ਦੀ ਕੰਸਿਸਟੈਂਸੀ ਬਿਲਕੁਲ ਪਰਫੈਕਟ ਹੈ। ਕੜਛੀ ਦੇ ਉੱਤੇ ਪੂਰੀ ਕੋਟਿੰਗ ਆ ਰਹੀ ਹੈ, ਕਿਉਂਕਿ ਇਹਨੇ ਠੰਡੀ ਹੋਣ ਤੋਂ ਬਾਅਦ ਹੋਰ ਵੀ ਗਾੜ੍ਹੀ ਹੋ ਜਾਣਾ। ਕਲਰ ਇਹਦਾ ਡਾਰਕ ਹੋਈ ਜਾਂਦਾ, ਤੁਸੀਂ ਦੇਖ ਸਕਦੇ ਹੋ। ਹੁਣ ਆਪਣੀ ਚਟਨੀ ਠੰਡੀ ਹੋ ਚੁੱਕੀ ਹੈ ਤੇ ਚਟਨੀ ਦਾ ਕਲਰ ਦੇਖੋ ਕਿੰਨਾ ਡਾਰਕ ਹੋ ਗਿਆ ਤੇ ਕਿੰਨੀ ਪਰਫੈਕਟ ਪੂਰੀ ਗਾੜ੍ਹੀ ਹੋ ਗਈ ਹੈ ਚਟਨੀ। ਜੇਕਰ ਤੁਹਾਨੂੰ ਮੇਰੀ ਚਟਨੀ ਬਣਾਉਣ ਦੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ, ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਹਾਂ ਕਿਸੇ ਹੋਰ ਇੱਕ ਨਵੀਂ ਡਿਲੀਸ਼ੀਅਸ ਜੀ ਰੈਸਪੀ ਦੇ ਨਾਲ।